ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਐਰ ਸ਼ਹਿਰ ਬਾਈ ਤੋਕੜ ਗੱਬਣ ਚੈੱਕ ਪਾਸ ਤੇ ਇੱਕ ਬਾਈ ਦੰਦੋਂ ਖੀਰੀ ਵੱਛੀ ਟੌਪ ਕਲਾਸ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਕੁਲਵੀਰ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ?
ਕੰਮਕਾਰ ਪੂਰਾ ਵਧੀਆ ਬਾਈ।
ਚਲੋ
ਪਸ਼ੂ ਨਾਲ ਦੀ ਨਾਲ ਆਉਂਦੇ, ਨਾਲ ਦੀ ਨਾਲ ਸੇਲ ਹੋ ਜਾਂਦੇ ਆ।
ਠੀਕ ਹੈ।
ਵਧੀਆ ਭੈਣ ਭਰਾਵਾਂ ਦਾ ਪਿਆਰ ਵਧੀਆ ਮਿਲਦਾ ਵੀਰੇ।
ਓਕੇ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ।
ਹੂੰ
ਬਠਿੰਡਾ ਦੇ ਮੋਗਾ ਚਾਲੀ ਆ, ਬਰਨਾਲਾ ਸਹੀ ਆਪਣੇ ਘਰ ਤੋਂ ਪੰਤਾਲੀ ਕਿਲੋਮੀਟਰ ਆ।
ਮੋਬਾਈਲ ਨੰਬਰ ਬੋਲ।
ਅਠੱਤਰ ਇੱਕ ਬਿਆਲੀ ਬਾਈ ਵੀਹ ਤਿੰਨ ਪੰਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਐਰ ਸ਼ਹਿਰ।
ਐਰ ਸ਼ਹਿਰ ਆ ਬਾਈ, ਪਹਿਲੇ ਹੀ ਸੂਆ ਸੂਈ ਵੀ ਆ।
ਓਕੇ।
ਦੂਜੇ ਵਾਸਤੇ ਚਾਰ ਮਹੀਨੇ ਤੋਂ ਪਲੱਸ ਗੱਭਣ ਆ।
ਠੀਕ ਆ।
ਚਾਰ ਮਹੀਨੇ ਦੀ ਚੈੱਕ ਪਾਸ ਆ।
ਠੀਕ ਆ ਬਾਈ।
ਜਿਹੜੀ ਇਹ ਤਰੀਕ ਆ ਹੁਣ ਅਠਾਰਾਂ ਲੰਘੀ ਆ, ਇਹਨੂੰ ਚਾਰ ਮਹੀਨੇ ਦੀ ਗੱਭਣ ਹੋ ਗਈ।
ਹੂੰ ਠੀਕ ਆ ਬਾਈ।
ਤੇ ਪੰਜਵਾਂ ਮਹੀਨਾ ਇਹਨੂੰ ਸ਼ੁਰੂ ਹੋ ਗਿਆ ਬਾਈ।
ਓਕੇ ਬਾਈ।
ਹਾਂ।
ਤੇ ਅਗਲਾ ਆਪਦੀ ਕਰਾ ਲਿਆ
ਬਾਈ, ਅਗਲਾ ਆਪਦੀ ਤਸੱਲੀ ਕਰਵਾ ਕੇ ਲੈ ਕੇ ਜਾਵੇ। ਜੇ ਕੋਈ ਭਰਾ ਆਪਣੇ ਪੁਰਾਣੇ ਗਾਹਕ ਜੁੜੇ ਹੋਏ ਆ, ਕੋਈ ਗਾਰੰਟੀ ਦੇ ਵੀ ਮੰਗਾਉਣਾ ਚਾਹੁੰਦੇ ਆ, ਆਪਣੀ ਉਹਦੇ ਘਰ ਦੀ ਵੀ ਗਾਰੰਟੀ ਆ ਗੱਭਣ ਦੀ ਦੋ ਦਿਨਾਂ ਤੱਕ।
ਠੀਕ ਆ।
ਦੋ ਤਿੰਨਾਂ ਦਿਨਾਂ ਤੱਕ ਆਪਣੀ ਉਹਨਾਂ ਦੇ ਘਰ ਦੀ ਵੀ ਗਾਰੰਟੀ ਆ। ਕੋਈ ਐਂ ਤਾਂ ਹੈ ਨਹੀਂ ਬਾਈ ਕਿ ਬੱਚੇ ਪਾਣੀ ਧਾਣੀ ਆ, ਬੱਚਾ ਪੂਰਾ ਤਿਆਰ ਹੋਇਆ ਵਾ।
ਠੀਕ ਹੈ ਬਾਈ।
ਤੇ ਆਪਣੇ ਉਹਦੇ ਘਰ ਦੀ ਵੀ ਗਾਰੰਟੀ ਆ, ਭਾਵੇਂ ਆਪਦੀ ਅਗਲਾ ਘਰੇ ਆ ਕੇ ਚੈੱਕ ਕਰਾ ਲੇ, ਜੇ ਖਾਲੀ ਹੋਈ ਆਪਣੀ ਵਾਪਸ ਕਿੱਲੇ ਤੇ ਬਣ ਜੇ।
ਓਕੇ।
ਅੱਠ ਕਿਲੋ ਦੁੱਧ ਆ, ਸੀਲ ਠੰਡੀ ਪੂਰੀ ਫੁੱਲ ਆ। ਮੂਹਰਲੇ ਥਣ ਨਾਲ ਮੂਹਰਲੇ ਥਣ ਮੁੱਕੂਗਾ, ਮਗਰਲੇ ਨਾਲ ਮਗਰਲਾ, ਧਾਰ ਵੀ ਘੱਟ ਨਹੀਂ ਬਾਈ।
ਚਵਾਈ ਕਿਵੇਂ ਆ?
ਚਵਾਈ ਜਮਾ ਨੰਬਰ ਇੱਕ ਆ ਬਾਈ, ਸੀਲ ਠੰਡੀ ਫੁੱਲ ਆ।
ਕੱਲਾ ਕੱਲਾ ਨਾੜਾਂ ਨੂੜਾਂ ਫੁੱਲ ਚੰਗੀਆਂ ਲੈ, ਨਾੜਾਂ ਚੈੱਕ ਕਰੋ, ਵੱਡੀ ਨਾੜ ਚੈੱਕ ਕਰੋ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ।
ਬਾਕੀ ਬਈ ਐ ਬੜਾ ਥੋੜਾ ਜਿਹਾ ਘੱਟ ਮਿਲਦੀਆਂ ਯਾਰ ਸ਼ਹਿਰ ਚ ਆ। ਤੇ ਕਾਲੀਆਂ ਡੱਬੀਆਂ ਬੜਾ ਅੱਸੀ ਪਰਸੈਂਟ ਮਿਲਦੀਆਂ, ਵੀਹ ਪਰਸੈਂਟ ਹੀ ਗਾਈਆਂ ਬਾਈ।
ਹੂੰ ਸਹੀ ਗੱਲ ਆ। ਸਹੀ ਗੱਲ ਆ ਬਈ। ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਫੁੱਲ ਚਮਕ, ਫੁੱਲ ਬਰੀਡ, ਠੀਕ ਹੈ ਕਿ ਨਹੀਂ? ਗੱਬਣ ਬਾਈ ਕਹਿੰਦਾ ਚੈੱਕ ਪਾਸ ਤੇ ਦੁੱਧ ਵੀ ਚੰਗਾ ਦੱਸਿਆ, ਫੈਟ ਵੀ ਫੁੱਲ ਆਉਂਦੀ ਹੋਊ ਕਿ ਨਹੀਂ?
ਫੈਟ ਵੀ ਬਈ ਵਧੀਆ ਆਉਂਦੀ ਹੋਊਗੀ।
ਹੂੰ
ਕੱਲ ਹੀ ਆਪਣੇ ਕੋਲ ਕਰਮ ਵਾਲੀ ਆਈ ਆ।
ਠੀਕ ਆ ਬਾਈ।
ਦੁੱਧ ਤਾਂ ਬਾਈ ਦੇ ਥੱਲੇ ਸੀਗਾ ਦਸ ਕਿਲੋ ਬਾਹਰ ਗਿਆਰਾਂ ਕਿਲੋ। ਪਹਿਲਾਂ ਬੰਦੇ ਪੈਸੇ ਵਾਲੇ ਮੰਗਦੇ ਸੀ, ਉਦੋਂ ਪਹਿਲਾਂ ਗਿਆਰਾਂ ਕਿਲੋ ਦੁੱਧ ਸੀ, ਪਰ ਜਿਹੜੀ ਹੁਣ ਪਿੰਡਾਂ 'ਚ ਵੈਕਸੀਨ ਹੋਈ ਹੈ ਨਾ, ਵੈਕਸੀਨ ਦਾ ਦੋ ਦੋ ਕਿਲੋ ਦੁੱਧ ਦਾ ਬੱਟਾ ਪੈ ਗਿਆ ਬਾਈ।
ਠੀਕ ਆ ਬਾਈ।
ਉਹ ਟੀਕੇ ਜਿਹੜੇ ਲੱਗੇ ਆ, ਉਹਦਾ ਕਰਕੇ ਬੱਟਾ ਪੈ ਗਿਆ। ਅੱਠ ਕਿਲੋ ਦੁੱਧ ਤਾਂ ਮਿਲਣ ਵਾਲਾ, ਭਲਾ ਕੋਈ ਵਾਲਾ ਤਾਂ ਡੰਗ ਚੋ ਕੇ ਲੈ ਜੇ।
ਠੀਕ ਆ ਬਾਈ। ਹੂੰ ਫੇਸ ਦੀ ਬਿਊਟੀ ਚਮਕ ਪੂਰੀ ਆ, ਥਣ ਇੱਕ ਨੰਬਰ ਆ, ਚਵਾਈ ਬਾਈ।
ਬਾਕੀ ਆਪਣੇ ਕੋਲ ਜਿੰਨੇ ਵੀ ਵੜਾ ਆਈਆਂ ਬਾਈ, ਜਮਾ ਟੌਪ ਦੀਆਂ ਆਈਆਂ, ਤੋਕੜਾਂ ਗੱਭਣਾ, ਐ ਨਹੀਂ ਕਿ ਕੋਈ ਹੱਥ ਤਰਾ ਹੋਊਗੀ ਜਾਂ ਕੋਈ ਪੈਰਾਂ ਵਾਲੇ ਪਾਸੋਂ ਹੱਥ ਤਰਾ ਧਰਾਉਂਦੀ ਹੋਊ ਜਾਂ ਕੋਈ ਢੂਈ ਵਾਲੇ ਪਾਸਿਓਂ।
ਹੂੰ ਸਹੀ ਗੱਲ।
ਬਾਕੀ ਜਿੰਨੀ ਹੈਗੀ ਆ ਸੁਨੱਖੀ ਆ ਬਾਈ, ਸੁੱਚੀ ਆ।
ਸੁਨੱਖੀ ਆ, ਸਹੀ ਗੱਲ ਆ ਬਾਈ। ਕੱਦ ਬਰੀਟ ਓਕੇ ਆ ਬਾਈ। ਤੇ ਮੁੱਲ ਕੀ ਆ ਜਾਇਜ਼?
ਮੁੱਲ ਵੀਰੇ ਪੰਜਾਹ ਹਜ਼ਾਰ ਰੁਪਿਆ, ਅੜਤਾਲੀ ਹਜ਼ਾਰ ਦੀ ਬੱਚੀ ਦਵਾਂਗੇ ਆਪਾਂ।
ਠੀਕ ਆ। ਪੰਜਾਹ ਹਜ਼ਾਰ ਮੁੱਲ, ਅੜਤਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਾਂਗੇ। ਮਾਨਦਾਨ ਬਸ ਮੌਕੇ ਦੀ ਬਾਈ ਨੇ ਕਰਤਾ, ਚਲੋ ਫਿਰ ਵੀ ਮਾੜਾ ਮੋਟਾ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਤੋਰਾ ਚਮਕ ਚਮਕ ਚੈੱਕ ਕਰੋ ਕਰਮਾਂ ਦੀ। ਬਾਈ ਦੀ ਗੱਲ ਸਹੀ ਹੈ, ਮੰਗ ਫੁੱਲ, ਮਿਲਦੀ ਬਹੁਤ ਘੱਟ ਆ ਗਈ, ਡਿਮਾਂਡ ਬਹੁਤ ਆ।
ਬਾਕੀ ਵੀਰੇ ਪਿੰਡਾਂ 'ਚ ਆਪਾਂ ਡੇਲੀ ਜਾਈਦਾ, ਪਿੰਡਾਂ 'ਚ ਮਾਲ ਹੈ ਵੀ ਘੱਟ, ਜੇ ਆਪਾਂ ਪਸ਼ੂ ਲੈਨੇ, ਸੁੱਚਾ ਲੈਨੇ ਆ, ਕੋਈ ਐ ਨਹੀਂ ਆਪਣੇ ਘਰੇ ਆ ਕੇ ਬੰਦਾ ਇਹ ਨਹੀਂ ਕਹਿ ਸਕਦਾ ਕਿ ਬਾਈ ਇਹ ਢੂਈ ਚੱਕਦੀ ਆ ਜਾਂ ਇਹਦੇ ਪੈਰਾਂ 'ਚ ਫਾਲਟ ਆ, ਜਾਂ ਕੋਈ ਆ ਕੇ ਕਹਿੰਦੇ ਨਹੁੰ ਵਧਿਆ ਵਾ, ਜਾਂ ਕੋਈ ਕਹਦੂ ਬਈ ਥਣ ਉਨੀ ਕੀ ਆ। ਜਿਹੜੀਆਂ ਵੀ ਚੀਜ਼ਾਂ ਹੋਣਗੀਆਂ ਵੀਰੇ, ਗਾਰੰਟੀ ਦੇ ਤਾਂ ਹੀ ਵਾਲਾ ਘੱਲਿਆ ਜਾਂਦਾ, ਜੇ ਚਾਰੇ ਪਾਸੋਂ ਕਿਸੇ ਪਾਸੋਂ ਹੱਥ ਧਰਾਉਂਦਾ ਨਹੀਂ।
ਸਹੀ ਗੱਲ ਆ।
ਆ ਦੇਖ ਲਓ ਬਾਈ,
ਲੇਵਾ ਚੈੱਕ ਕਰ ਲਓ, ਸ਼ਾਮ ਤੱਕ ਆਰਡਰ ਵਧੀਆ।
ਬਾਕੀ ਆਏ ਵੀਰੇ, ਇਹ ਵੀਡੀਓ ਬਣਾਉਣ ਦਾ ਟਾਈਮ ਦੇਖ ਲਓ ਕਿੰਨਾ ਹੋਇਆਗਾ।
ਹਾਂ ਬਾਕੀ ਗਿਆਰਾਂ ਵੱਜ ਕੇ ਅਠਵੰਜਾ ਮਿੰਟ।
ਹਾਂ, ਗਿਆਰਾਂ ਬਾਰਾਂ ਵਜੇ ਆ ਤੇ ਹੱਥ ਨੂੰ ਪੂਰਾ ਵਧੀਆ ਬਈ ਯਾਰ, ਜਦੋਂ ਆਪਾਂ ਦੁੱਧ ਦੀ ਗਾਰੰਟੀ ਲੈ ਲਈ ਤਾਂ ਗਾਰੰਟੀ ਕੋਈ ਆ।
ਠੀਕ ਆ ਬਾਈ।
ਹਾਂ।
ਹੂੰ ਅੱਗੇ ਵੀਰੇ ਦੋ ਨੰਬਰ ਵੱਛੀ।
ਹਾਂ ਵੱਛੀ ਬਾਈ।
ਕਿੰਨੀ ਕੁ ਉਮਰ ਹੈ ਇਹਦੀ ਬਾਈ?
ਬਾਈ ਇਹਦੀ ਉਮਰ ਹੋਊਗੀ ਬਾਰਾਂ ਤੇਰਾਂ ਮਹੀਨੇ।
ਓਕੇ।
ਚਾਰ ਹੀ ਥਾਂ ਥਾਂ ਚੈੱਕ ਕਰਾ ਲਓ ਝੋਲੀ।
ਨੇੜ ਤੋਂ ਚੈੱਕ ਕਰ ਲਓ, ਝੋਲੀ ਇੱਕ ਨੰਬਰ ਆ ਹਨਾ?
ਹਾਂ ਬਾਈ, ਝੋਲੀ
ਇੱਕ ਨੰਬਰ ਝੋਲੀ ਆ ਬਾਈ, ਓਕੇ ਆ। ਕੱਦ ਫੁੱਲ ਆ, ਬਰੀਡ।
ਬਾਕੀ ਦੰਦਾਂ ਵੀ ਚੈੱਕ ਕਰਾਈ ਦਿਓ ਬਾਈ।
ਕਿਵੇਂ ਆ, ਖੀਰੀ ਆ?
ਖੀਰੀ ਆ ਪਿਓਰ ਬਾਈ।
ਠੀਕ ਆ, ਲੈ ਦੰਦ ਚੈੱਕ ਕਰਿਓ।
ਕੋਈ ਬਿਰਲ ਵੀ ਨਹੀਂ ਪਈ ਹਜੇ।
ਮੈਂ ਕਹਿੰਦਾ ਜਮਾਂ ਕੱਚੀ ਖੀਰੀ ਹੈ ਨਾ।
ਹਾਂ ਬਾਈ।
ਖੋਲ ਦੇ ਤੋਰ ਦੇ। ਫੁੱਲ ਕੱਦ, ਫੁੱਲ ਬਰੀਡ ਬਈ, ਕੱਦ ਬਹੁਤ ਹੈ ਯਾਰ ਬੱਚੀ ਦਾ ਨਾ।
ਹਾਂ ਕੱਦ ਬਹੁਤ ਆ ਬਾਈ, ਐ ਨਹੀਂ ਚੱਕਰ ਕਿ ਕੱਦ ਛੋਟਾ ਹੋਊਗਾ ਜਾਨ ਸਰ, ਜਿਹਨੂੰ ਆਪਾਂ ਕਹਿੰਦੇ ਆ ਕਿ ਟੀਕਾ ਲੈਣ ਵਾਲੀ ਬੱਚੀ ਆ ਬਾਈ, ਉਹ ਚੀਜ਼ ਆ।
ਹੂੰ ਉਹ ਚੀਜ਼ ਆ।
ਆਏ ਕਿ ਜਾ ਕੇ ਦੋ ਮਹੀਨੇ ਗੱਟੇ ਪਾਉਣੇ ਪੈਣਗੇ ਜਾਂ ਦੋ ਮਹੀਨੇ ਦੇ ਮੂੰਹ ਨਹੀਂ ਦੇਖਣਾ ਪਊ। ਜਾਨ ਸਰ ਅਗਲਾ ਆਪਦਾ ਟੀਕਾ ਭਰਾ ਸਕਦਾ ਵੀਹਾਂ ਬਾਈਆਂ ਦਿਨਾਂ ਤੱਕ, ਬੱਚੀ ਹੀਟ ਚ ਆ ਕੇ ਟੀਕਾ ਲੈ ਲੂਗੀ ਬਾਈ।
ਹੂੰ ਬਸ ਹੀਟ ਚ ਆਉਣ ਦੀ ਦੇਰੀ ਆ, ਸੀਮਣ ਦੇ ਤਾਂ ਬਿਲਕੁਲ ਕਾਬਲ ਹੀ ਆ ਬਈ, ਜਾਣ ਸਰ ਟੀਕਾ ਲੈਣਾ। ਕੱਦ ਫੁੱਲ, ਪ੍ਰਿੰਟ ਫੁੱਲ ਚੰਗਾ, ਚਾਰ ਥਾਣਾ, ਕੋਈ ਫੋਟ ਨਹੀਂ, ਛਾਂਗ ਨਹੀਂ, ਦੰਦੋਂ ਵੀ ਖੀਰੀ ਆ।
ਦੰਦੋਂ ਪਿਓਰ ਬਾਈ, ਕੱਚੀ ਖੀਰੀ ਆ।
ਤੋਰਾ ਚੈੱਕ ਕਰੋ, ਤੋਰਾ ਵੀ ਕਮਾਲ ਦਾ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮਾਈ ਦਾ ਹਨਾ। ਹੂੰ
ਬਾਕੀ ਵੀਰੇ ਆਪਣਾ ਲੋਕਾਂ ਦਾ ਰੇਟ ਦਾ ਫਰਕ ਹੁੰਦਾਗਾ, ਦਵਾਂਗੇ ਚੀਜ਼ ਦਵਾਂਗੇ।
ਹੂੰ
ਇਹ ਬੱਚੀ ਦਾ ਮੁੱਲ ਕਰਨ ਨੂੰ ਆਪਾਂ ਪੈਂਤੀ ਵੀ ਕਰ ਦਿੰਦੇ, ਤੀਹ ਹਜ਼ਾਰ ਦੇ ਬੱਚੇ ਵਿਕੀ ਜਾਂਦੇ ਆ, ਪਰ ਆਪਾਂ ਉਹੋ ਜਿਹਾ ਰੇਟ ਨਹੀਂ ਕਰਨਾ ਕਿਉਂਕਿ ਵਧੀਆ ਭਰਾਵਾਂ ਦਾ ਪਿਆਰ ਮਿਲਦਾ ਹੁੰਦਾ, ਪਸ਼ੂ ਵੇਚਦਾ ਦੋ ਰੁਪਏ ਨਫਾ ਆਉਂਦਾ ਆਪਾਂ ਨੂੰ। ਬਾਈ ਹਜ਼ਾਰ ਰੁਪਏ ਰੇਟ ਆ ਵੀਰੇ, ਵੀਹ ਹਜ਼ਾਰ ਦੀ ਬੱਚੀ ਦਵਾਂਗੇ।
ਚੱਕ ਜਮਾ ਜਾਇਜ਼ ਮੁੱਲ ਆ ਬਾਈ, ਬਾਈ ਹਜ਼ਾਰ ਮੁੱਲ ਆ, ਵੀਹ ਹਜ਼ਾਰ ਦੀ ਬੱਚੀ ਬਾਈ ਕਹਿੰਦਾ।
ਜਦੋਂ ਬੱਚੀ ਤਿਆਰ ਹੋ ਗਈ ਬਾਈ, ਆਪਾਂ ਬਾਹਲਾ ਦਾ ਕਹਿੰਦੇ ਨਹੀਂ, ਪਚਾਨਵੇਂ ਹਜ਼ਾਰ ਤੋਂ ਬੱਚੀ ਨਹੀਂ ਘਟਦੀ। ਜੇ ਕੋਈ ਚੰਗਾ ਸੇਵਾ ਵਾਲਾ ਘਰ, ਕੋਈ ਫਾਰਮ ਵਾਲਾ ਵੀਰ ਲੈ ਗਿਆ, ਬੱਚੀ ਇੱਕ ਦਸ ਦੀ ਵੀ ਵਿਕ ਸਕਦੀ ਆ, ਲੱਖ ਤੋਂ ਬਾਹਰ ਵੀ ਹੋ ਸਕਦੀ ਆ, ਤੇ ਪਚਾਸੀ ਹਜ਼ਾਰ ਤੋਂ ਪਚਾਨਵੇਂ ਤੋਂ ਘਟਦੀ ਨਹੀਂ ਬਾਈ।
ਹੂੰ ਸਹੀ।
ਪੋਲੇ ਹੱਥ ਨਾਲ ਇੰਨੇ ਰੁਪਈਆਂ ਦੀ ਆ। ਅੱਜ ਤੋਂ ਨੌਂ ਮਹੀਨੇ ਚ ਇੰਨੇ ਰੁਪਈਏ ਕਵਰ ਕਰਦੇ ਆ ਆਪਾਂ ਤਾਂ ਬਾਈ। ਆਏ ਆ, ਜੇ ਸਾਰੇ ਪਸ਼ੂ ਘਰੇ ਲਾਉਣ ਲੱਗੇ ਫਿਰ ਵਪਾਰ ਨਹੀਂ ਹੁੰਦਾ।
ਹੂੰ
ਇਹ ਇਹੋ ਜਿਹੀਆਂ ਬੱਚੀਆਂ ਸਾਈਡ ਤੇ ਘਰੇ ਲਾਈਆਂ ਹੁਣ।
ਸਹੀ ਗੱਲ।
ਨੌਂ ਮਹੀਨੇ ਚ ਬਾਈ ਕਿੰਨੇ ਮਰਜ਼ੀ ਜਾਈਏ, ਜਿੰਨੇ ਯਾਰ ਗੱਭਣ ਹੋ ਗਈ ਬੱਚੀ ਉਦਨੇ ਪਚਵੰਜਾ ਹਜ਼ਾਰ ਦੀ ਬਣ ਜਾਣੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਤੋਰਾ ਕੱਦ ਤੋਂ ਪੱਧਰ, ਫੇਸ ਫੂਸ, ਦੰਦੋਂ ਖੀਰੀ, ਚਾਰ ਥਣ, ਓਕੇ ਆ ਸਾਰੀਆਂ ਗੱਲਾਂ। ਬਾਕੀ ਯਾਰ ਮੁੱਲ ਵੀ ਭਾਅ ਚ ਹੀ ਆ।
ਮੁੱਲ ਬਾਈ ਆਪਾਂ ਜਿਹੜਾ ਜਾਇਜ਼ ਮੰਗਿਆ, ਹੁਣ ਆਪਾਂ ਵੀ ਨਿੱਤ ਪਸ਼ੂਆਂ ਚ ਰਹਿੰਦੇ ਆ, ਐ ਜਿੱਥੋਂ ਉਹਨੇ ਬੱਚੀ ਲਈ ਆ ਤੀਹ ਹਜ਼ਾਰ ਰੁਪਇਆ ਮੰਗਦੇ ਸੀ, ਤੀਹ ਮੰਗ ਕਹਿੰਦੇ ਪੱਚੀ ਤੋਂ ਘੱਟ ਦੇਣੀ ਨਹੀਂ, ਤੇ ਆਪਾਂ ਦੇਖ ਲਓ ਖਰੀਦੀ ਵੀ ਦੋ ਰੁਪਏ ਆਪਾਂ ਵੀ ਨਫਾ ਲੈਣਾ, ਆਪਾਂ ਰੇਟ ਬਾਈ ਹਜ਼ਾਰ ਰੁਪਇਆ ਰੱਖ ਕੇ ਵੀਹ ਦੀ ਕਿਹਾ ਹੈਗਾ।
ਹੂੰ ਸਹੀ ਆ ਬਾਈ।
ਐ ਆਪਾਂ ਨੂੰ ਵਿੱਚੋਂ ਚਾਰ ਰੁਪਏ ਨਫਾ ਹੀ ਤਾਂ ਆਉਂਦਾ, ਕੋਈ ਇਹ ਨਹੀਂ ਚੱਕਰ ਕਿ ਆਪਾਂ ਲਿਆ ਕੇ ਘਟਾ ਕੇ ਵੇਚਦੇ ਆ।
ਸਹੀ ਗੱਲ ਆ ਬਾਈ।
ਇਹ ਹੈ ਗੱਲ ਵੀਰੇ।
ਸਹੀ ਗੱਲ ਆ। ਗੱਲ ਤਾਂ ਐ ਆ ਵੀ ਬਸ ਮਾੜਾ ਜਿਹਾ ਦਿਹਾੜੀ ਜੀ ਬਣੀ
ਬਸ ਦਿਹਾੜੀ ਬਣੀ ਜਾਵੇ ਬਾਈ, ਮਾਲ ਵਿਕੀ ਆ ਖੜੇ ਨਾ।
ਸਹੀ ਗੱਲ ਆ ਬਾਈ। ਹੂੰ ਨਹੀਂ ਜਾਇਜ਼ ਆ ਗੱਲ ਬਾਈ ਦੀ, ਬੱਚੀ ਚੰਗੀ ਆ, ਕੱਦ ਕਾਠ ਵਾਲੀ ਆ ਤੇ ਝੋਲੀ ਇੱਕ ਨੰਬਰ ਆ। ਨਾਗ ਦੋਨੇ ਸਿਰੇ ਦੇ ਆ ਬਾਈ, ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।